ਉਹ ਹੋਰ ਵੀ ਭੋਲਿਆ, ਕੀ ਹਾਲ ਏ?
ਠੀਕ ਹੈ, ਵਧੀਆ ਬਾਈ, ਕਿਵੇਂ ਹੋ?
ਵਧੀਆ ਵਧੀਆ। ਕੀ ਕੰਮ ਕਾਰ ਤੋਰ ਰੱਖਿਆ ਈ ਅੱਜ ਕੱਲ?
ਕੰਮ ਕਾਰ ਬਹੁਤ ਤਕੜਾ ਤੁਹਾਡੇ ਬਾਈ।
ਕਿੱਡਾ ਕੁ ਤਕੜਾ?
ਬਾਹਲਾ ਤਕੜਾ ਕਾਰੋਬਾਰ ਆ ਆਪਣਾ।
ਕੀ ਕੰਮ ਕਰਦੇ?
ਮੈਂ ਤਾਂ ਜੀ ਇੱਕ ਆਵਾਜ਼ ਮਾਰਦਾ ਨਾ ਸੰਗਰੀਏ ਚੌਂਕ 'ਚ ਖੜ ਕੇ, ਸਾਰਾ ਸੰਗਰੀਆ ਇਕੱਠਾ ਹੋ ਜਾਂਦਾ ਸਾਰਾ।
ਅੱਛਾ। ਲੈ।
ਸੰਗਰੀਏ ਦੀ ਰੋਟੀ ਨਹੀਂ ਬਣਦੀ ਯਾਰ ਆਪਣੀ ਆਵਾਜ਼ ਤੋਂ ਬਿਨਾ ਜਮਾ।
ਸੰਗਰੀਏ ਹੁੰਦੇ ਹੋ?
ਮੈਂ ਕਿਹਾ ਜਮਾ 24 ਘੰਟੇ ਉੱਥੇ ਹੀ ਹੁੰਦੇ ਆ।
ਫਿਰ ਤਾਂ ਯਾਰ ਫਿਰ ਤਾਂ ਯਾਰ ਤੇਰਾ ਕੰਮ ਕਾਰ ਦੇਖਣਾ ਚਾਹੀਦਾ ਸਾਨੂੰ ਭੋਲੇ।
ਆਵਾਜ਼ ਗੂੰਜਦੀ ਆ, ਗੂੰਜਦੀ ਸੰਗਰੀਏ। ਆ ਜੀਂ, ਕੋਈ ਗੱਲ ਨਹੀਂ।
ਕੱਲ ਨੂੰ 8 ਵਜੇ ਆਊਂਗਾ ਤੇਰੇ ਕੋਲੇ ਫਿਰ ਮੈਂ।
ਹਾਂ, ਆ ਜੀਂ, ਸੰਗਰੀਏ ਆਈਂ ਚੰਗਾ।
ਠੀਕ ਹੈ।
ਆ ਵਾਹ। ਸਿਰੇ ਦਾ ਕੰਮ ਆ, ਦੇਖ ਲਈਂ।
ਉਹ ਹਾਂ, ਤੂੰ ਐਂ ਕਰੀਂ, ਖੇਤਾਂ ਨੂੰ ਪਾਣੀ ਲਾ ਛੱਡੀਂ ਤੇ ਮੈਂ ਬੀ ਲੈ ਕੇ ਆਣਾ, ਸੰਗਰੀ ਆਇਆ ਮੈਂ। ਠੀਕ ਆ। ਉਹ ਆਏ, ਉਹ ਮੇਰਾ ਯਾਰ ਇੱਕ ਪੁਰਾਣਾ ਬਹੁਤ ਭੋਲਾ, ਬੜੀ ਤਕੜੀ ਸ਼ੈ ਜੇ। ਉਹ ਮੈਨੂੰ ਕੱਲ੍ਹ ਮਿਲਿਆ, ਉਹ ਕਹਿੰਦਾ ਸਾਡੇ ਬਿਨਾਂ ਤਾਂ ਕਹਿੰਦੇ ਸਾਰੇ ਸੰਗਰੀ 'ਚ ਰੋਟੀ ਨਹੀਂ ਪੱਕਦੀ, ਏਡੀ ਤਕੜੀ ਸ਼ੈ ਜੇ। ਮੈਂ ਉਹਦਾ ਕੰਮ ਕਾਰ ਦੇਖ ਕੇ ਜਾਣਾ ਹੈ, ਮੈਂ ਮਿਲ ਕੇ ਜਾਣਾ ਉਹਨੂੰ, ਬੜੀ ਪੁਰਾਣਾ ਮਿੱਤਰ ਹੀ। ਠੀਕ ਹੈ। ਲੈ ਭੋਲੇ ਨੂੰ ਮਿਲ ਹੀ ਚੱਲੀਏ ਯਾਰ, ਹੁਣ ਦੇਖ ਤਾਂ ਚੱਲੀਏ ਕੀ ਰੁਤਬਾ ਉਹਦਾ, ਕਿੰਨਾ ਕੁ ਤਕੜੀ ਉਹਦਾ ਜਗ੍ਹਾ ਤੇ ਕਿੰਨਾ ਤਕੜਾ ਉਹਦਾ ਸਾਰਾ ਸਿਸਟਮ ਬਣਿਆ ਹੋਇਆ। ਇੱਥੇ ਜੇ ਦੱਸਿਆ ਸੀ ਭੋਲੇ ਨੇ ਕਿਤੇ ਏਰੀਆ ਆਪਦਾ।
ਟਮਾਟਰ 20 ਰੁਪਏ ਕਿਲੋ, ਬੰਗਾ ਖੀਰਾ 20 ਰੁਪਏ, ਭਿੰਡੀ 20 ਰੁਪਏ ਕਿਲੋ, ਤੋਰੀ 20 ਰੁਪਏ ਕਿਲੋ, ਅਰਬੀ ਆ ਗਈ ਵਧੀਆ, ਟਮਾਟਰ 20 ਰੁਪਏ ਕਿਲੋ, ਬੰਗਾ ਖੀਰਾ 20 ਰੁਪਏ।